ਉਹ ਬੱਲੇ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਠੀਕ ਠਾਕ ਹੋ? ਅੱਛਾ, ਮੈਂ ਕੱਲ ਚਿੜੀ ਐਮਐਲਏ ਦੀ ਗੱਲ ਕਰਦਾ ਸੀ ਨਾ ਵੀ ਤਰੱਕੀ ਕਰਨੀ ਐਮਐਲਏ ਬਣ ਕੇ, ਫਿਰ ਤਰੱਕੀ ਕਰਨੀ ਆ, ਤੇ ਮੁੰਡੇ ਤੇ ਪੱਗ ਵੀ ਬਣਾਤੀ ਆ ਹੁਣ ਤਾਂ, ਊਂ ਮੋਨਾ ਤੇ ਪੱਗ ਬਣਾਤੀ ਆ। ਤੇ ਆਪਾਂ ਕਿਹਾ ਸੀ ਵੀ ਆਪਾਂ ਕੋਇਨ ਕੱਢਾਂਗੇ ਤੇ ਫਿਰ ਉਸ ਤੋਂ ਬਾਅਦ ਸਿੰਘ ਸਜਾਂਗੇ। ਆਪਾਂ ਕੱਢ ਕੇ ਕੋਇਨ ਤੇ ਸਿੰਘ ਸਜਾਂਗੇ ਭਾਈ ਸੱਚ, ਉਹ ਵੀ ਆਪਾਂ ਵਾਅਦਾ ਪੂਰਾ ਕਰਨਾ ਤੇ ਉਹ ਵੀ ਕਰਕੇ ਵਿਖਾਵਾਂਗੇ, ਕਿਉਂ ਜਿਹੜੀ ਕਹੀ ਆ ਉਹ ਕਰਕੇ ਵਿਖਾਓ। ਦੂਜੀ ਚੀਜ਼, ਉਹਦੇ ਪਿਓ ਦੀ ਮੈਂ ਇੰਟਰਵਿਊ ਸੁਣੀ ਜਾਵਾਂ ਹਨੀ ਫੱਤਣ ਵਾਲੇ ਦੀ, ਕਹਿੰਦਾ ਨਾ ਖੇਤੀ ਆਧਾਰਿਤ ਸੂਬਾ ਆਪਣਾ ਤੇ ਖੇਤੀ ਆਧਾਰਿਤ ਉਦਯੋਗ ਲੱਗਣੇ ਚਾਹੀਦੇ ਨੇ। ਤੇ ਜੇ ਲੱਗਣੇ ਚਾਹੀਦੇ ਨੇ, ਝਾਲੋ ਮਾਂ ਫਿਰ ਤੁਹਾਡੀ ਤਾਂ ਫੂਡ ਪ੍ਰੋਸੈਸ ਮਿਨਿਸਟਰੀ ਵੀ ਰਹੀ ਹੈ ਤੁਹਾਡੇ ਕੋਲ ਤਾਂ ਪੰਜ ਸਾਲ, ਤੇ ਪੰਜਾਹ ਸਾਲ ਤੁਹਾਡੇ ਸੀਐਮ ਸ਼ਿਪ ਰਹੀ ਤੁਹਾਡੇ ਮਾਮਾ ਜੀ ਕੋਲੇ, ਤੇ ਕੀਤਾ ਕਿਉਂ ਨਹੀਂ? ਮਾਮਾ ਨਹੀਂ ਸੱਚ, ਤੁਹਾਡੇ ਫੁੱਫੜ ਕੋਲੇ। ਤੇ ਫੁੱਫੜ ਨੂੰ ਕਹਿੰਦੇ ਖਾ ਜਾ ਕੇ ਐਂ ਜੀਭ ਫੜ ਕੇ ਕਹਿ ਦਿੰਦੇ ਵੀ ਫੁੱਫੜ ਜੀ, ਖੇਤੀ ਆਧਾਰਿਤ ਉਦਯੋਗ ਲਾਓ, ਆਪਣਾ ਖੇਤੀ ਆਧਾਰਿਤ ਸੂਬਾ। ਤੇ ਹੁਣ ਜਾਗ ਆ ਗਈ, ਹੁਣ ਐਮਐਲਏ ਜੋ ਬਣਨਾ, ਤਰੱਕੀ ਕਰਨੀ ਆ ਐਮਐਲਏ ਬਣ ਕੇ, ਹੁਣ ਯਾਦ ਆ ਗਈ ਵੀ ਖੇਤੀ ਪ੍ਰਧਾਨ ਸੂਬਾ। ਉਹ ਵੀਰ, ਗੱਲ ਇਹ ਆ ਵੀ ਇਹਨਾਂ ਨੇ ਕੰਜਰਾਂ ਨੇ ਕੁਝ ਕੀਤਾ ਨਹੀਂ ਜਿਹੜੇ ਬਾਨਵੇਂ ਲੋਕਾਂ ਨੇ ਜਿਤਾਏ। ਹੁਣ ਬਸ ਅੱਧੀਆਂ ਪਚੱਧੀਆਂ ਤੁਹਾਨੂੰ ਪੈ ਜਾਣਗੀਆਂ, ਅੱਧੀਆਂ ਪਚੱਧੀਆਂ ਕਾਂਗਰਸ ਨੂੰ ਪੈ ਜਾਣਗੀਆਂ, ਅੱਧੀਆਂ ਪਚੱਧੀਆਂ ਆਪ ਨੂੰ ਪੈ ਜਾਣਗੀਆਂ। ਜਿਹੜੇ ਦੋ ਦੋ ਜੁੱਟ ਬਣਾ ਲਓਗੇ, ਉਹਨਾਂ ਨੂੰ ਵੰਡੀਆਂ ਗਈਆਂ, ਸਾਡੀਆਂ ਵੋਟਾਂ ਵੰਡੀਆਂ ਜਾਣਗੀਆਂ, ਬੀਜੇਪੀ ਸਰਕਾਰ ਬਣਾ ਲੂ, ਬਸ ਉਹਨਾਂ ਦਾ ਮਕਸਦ ਪੂਰਾ ਹੋ ਜੂ। ਤੁਸੀਂ ਵਜਾਈ ਜਾਓ ਡੰਡੇ ਬੈਠੇ ਖੇਤੀ ਆਧਾਰਿਤ ਉਦਯੋਗਾਂ ਦੇ, ਹੁਣ ਪਤਾ ਹੈ। ਤੇ ਫਿਰ ਸ਼ਰਮ ਨਹੀਂ ਆਉਂਦੀ? ਇੱਕ ਨੂੰ ਤਾਂ ਮਨਪ੍ਰੀਤ ਬਾਦਲ ਨੂੰ ਜੋਟੀ ਪਾਈ ਫਿਰਦਾ ਰੀਲ 'ਚ, ਇੱਕ 'ਚ ਸੁਖਬੀਰ ਬਾਦਲ ਨੂੰ ਪਾਈ ਫਿਰਦਾ। ਉਹ ਬੀਜੇਪੀ ਦਾ ਤੇ ਉਹ ਅਕਾਲੀ ਦਲ ਦਾ, ਤੇ ਦੋਨੇ ਇਸ ਟਾਈਮ ਕਹਿੰਦੇ ਵੀ ਇੱਕ ਦੂਜੇ ਨਾਲ ਸਾਨੂੰ ਸਮਝੌਤਾ ਨਹੀਂ ਕਰਦੇ। ਉਹ ਕਹਿੰਦਾ ਮੈਂ ਵੱਡਾ, ਉਹ ਕਹਿੰਦਾ ਮੈਂ ਵੱਡਾ, ਬਸ ਮੈਂ ਵੱਡਾ ਮੈਂ ਵੱਡਾ ਦੇ ਵਿੱਚ ਹੀ ਪੰਜਾਬ ਡੋਬੀ ਜਾਂਦੇ। ਅਖੀਰ ਜੇ ਤੇ ਆ ਕੇ ਕਹਿਣਗੇ ਬੀਜੇਪੀ ਨਾਲ ਵੀ ਸਮਝੌਤਾ ਕਰ ਲੈਣਗੇ, ਥੁੱਕ ਕੇ ਚੱਟ ਲੈਂਦੇ ਹੁੰਦੇ ਆ ਇਹ। ਇਹਨਾਂ ਦੀ ਕੋਈ ਇਹਨਾਂ ਦਾ ਦੀਨ ਮਾਨ ਨਹੀਂ ਹੁੰਦਾ, ਇਹ ਥੁੱਕ ਕੇ ਚੱਟਣ ਵਾਲੇ ਹੀ ਆ, ਇਹ ਆਪਣੇ ਵਰਗੇ ਨਹੀਂ ਹੈਗੇ ਲੋਕਾਂ ਵਰਗੇ। ਇਹ ਥੁੱਕ ਤੁਸੀਂ ਥੁੱਕਦੇ ਹੋ, ਤੁਹਾਡਾ ਵੀ ਚੱਟ ਲੈਣਗੇ ਇਹ। ਇਹੇ ਜਿਹੇ ਆ ਇਹ। ਜਿਵੇਂ ਆਹ ਕਵੀ ਜੰਮਿਆ ਨਾ ਮੁੱਖ ਮੰਤਰੀ, ਪਤਾ ਨਹੀਂ ਕਿਹੜੇ ਦਿਨ ਜੰਮਿਆ ਭੈਣ ਚੋਦਾ, ਹਰਾ ਪੈਨ ਨਹੀਂ ਸਾਲਾ। ਆਹ ਮੇਰੀ ਸ਼ਰਟ ਟੀ ਸ਼ਰਟ ਹੀ ਦੇਖ ਕੇ ਭੈਣ ਦਾ ਯਾਰ ਕੱਢ ਲਾ ਹਰਾ ਪੈਨ, ਯਾਦ ਆ ਜਾਊਗਾ ਵੀ ਹਰਾ ਪੈਨ ਪਤਾ ਨਹੀਂ ਕਿਹੜਾ ਚਿੱਤੜਾਂ ਚ ਲੈ ਲਿਆ ਵੀ ਜਿਹੜਾ ਥਿਆਉਂਦਾ ਨਹੀਂ ਹੁਣ। ਉਹ ਕੁੱਤੇ ਵਾਲੀ ਗੱਲ ਵੀ ਕੁੱਤੇ ਜਾ ਵੜੇ ਧਰਮਰਾਜ ਕੋਲੇ, ਕਹਿੰਦੀ ਸਾਡੀ ਬੜੀ ਦੁਰਗਤੀ ਹੁੰਦੀ ਹੈਗੀ। ਤੇ ਉਹ ਕਹਿੰਦਾ ਵੀ ਲਓ ਚਿੱਠੀ ਲੈ ਜਾਓ, ਵੀ ਬੰਦਿਆਂ ਨੂੰ ਜਾ ਕੇ ਚਿੱਠੀ ਦੇ ਦਿਓ ਵੀ ਤੁਹਾਨੂੰ ਭਗਵਾਨ ਮੰਨ ਲੈਣਗੇ। ਉਹ ਤੁਰਿਆ ਹੀ ਤੁਰਿਆ ਏ, ਉਹ ਵਿਚਾਲੇ ਦਰਿਆ ਆ ਗਿਆ, ਤੇ ਦਰਿਆ ਆ ਗਿਆ, ਕਹਿੰਦੇ ਚਿੱਠੀ ਭਿੱਜ ਜੂ, ਤੇ ਚਿੱਠੀ ਇੱਕ ਦੀ ਬੁੰਡ 'ਚ ਤੁੰਨਤੀ। ਤੇ ਉਹ ਜਦੋਂ ਦਰਿਆ ਪਾਰ ਕਰ ਗਏ, ਮੁੜ ਕੇ ਭਾਵੇਂ ਨਾ ਪਤਾ ਨਾ ਲੱਗੇ ਵੀ ਚਿੱਠੀ ਗਈ ਕਿੱਥੇ। ਉਹ ਹੁਣ ਤਾਂਹੀਓ ਕਦੇ ਕਿਸੇ ਦੀ ਸੁੰਘਦੇ ਫਿਰਦੇ ਹੁੰਦੇ ਆ, ਕਦੇ ਕਿਸੇ ਦੀ ਸੁੰਘਦੇ ਫਿਰਦੇ ਹੁੰਦੇ ਆ। ਇਹੀ ਗੱਲ ਇਹਦੀ ਆ ਸੀਐਮ ਦੀ ਵੀ ਸੁੰਘ ਲੈ ਭੈਣ ਨਾ ਕਿਸੇ ਦੀ, ਲੱਭ ਜੂਗਾ ਹਰਾ ਪੈਨ, ਪਤਾ ਨਹੀਂ ਕਿਹਦੀ ਚ ਤੁੰਨੀ ਬੈਠਾ ਤੂੰ।
ਇਹੋ ਜਿਹੇ ਤਾਂ ਯਾਰ ਸਾਡੇ ਲੀਡਰ ਹੈਗੇ, ਪਤਾ ਸਾਰਿਆਂ ਨੂੰ ਆ, ਐਡੇ ਖੋਚਲ ਨੇ, ਪਤਾ ਸਾਰਿਆਂ ਨੂੰ ਆ, ਕਰਨਾ ਕਿਸੇ ਨੇ ਨਹੀਂ। ਵੀ ਖੇਤੀ ਸੁਧਾਰ ਯੋਗ ਹੁਣ ਮੰਨ ਕੇ ਚਲੋ ਅਸੀਂ ਦਿੱਤਾ ਸੀ ਪ੍ਰੋਗਰਾਮ ਇਹਦਾ ਆਪਣੇ ਦਾ ਕਿਸਾਨ ਮਜ਼ਦੂਰ ਕੋਆਪਰੇਟਿਵ ਦਾ, ਵੀ ਇੱਕ ਪਿੰਡ ਨੂੰ ਲਾ ਦਿਓ ਤੁਸੀਂ ਵੀ ਭਾਈ ਤੁਸੀਂ ਹਲਦੀ ਬੀਜਣੀ ਆ, ਇੱਕ ਨੂੰ ਲਾ ਦਿਓ ਤੁਸੀਂ ਬਾਜਰਾ ਬੀਜਣਾ, ਇੱਕ ਨੂੰ ਲਾ ਦਿਓ ਤੁਸੀਂ ਸਰ੍ਹੋਂ ਬੀਜਣੀ ਆ। ਉਸ ਪਿੰਡ ਨੂੰ ਛੋਟੇ ਉੱਥੇ ਹੀ ਪ੍ਰੋਸੈਸਿੰਗ ਦਾ ਯੂਨਿਟ ਲਾ ਦਿਓ। ਹਲਦੀ ਬੀਜੀ ਅਗਲੇ ਨੇ, ਸੁਕਾਈ, ਪੀਸੀ, ਪੈਕ ਕੀਤੀ ਤੇ ਐਕਸਪੋਰਟ ਕਰਤੀ, ਜਿੰਨੀ ਇੰਡੀਆ 'ਚ ਯੂਜ਼ ਆਈ ਇੰਡੀਆ 'ਚ ਕਰਤੀ। ਹੁਣ ਆਪਾਂ ਕਣਕ ਪੈਦਾ ਕੀਤੀ ਆ, ਚਾਲੀ ਪਰਸੈਂਟ ਕਣਕ ਪੈਦਾ ਕਰਦੇ ਆ ਆਪਾਂ ਸਾਰੇ ਦੇਸ਼ ਦੀ, ਤੇ ਹੋਰ ਚੀਜ਼ਾਂ ਅਸੀਂ ਕਰ ਨਹੀਂ ਸਕਦੇ। ਸਾਡੀ ਤਾਂ ਮਿੱਟੀ ਇੰਨੀ ਉਪਜਾਊ ਆ, ਕਹਿੰਦੇ ਹੁੰਦੇ ਸੀ ਬੰਦਾ ਵੱਢ ਕੇ ਦੱਬ ਦੇ ਸਵੇਰ ਨੂੰ ਹਰਾ ਹੋ ਜਾਂਦਾ। ਤੇ ਇਹ ਗੱਲ ਆ ਵੀ ਪਤਾ ਸਾਰਿਆਂ ਨੂੰ ਆ, ਕਰਨਾ ਕਿਸੇ ਨੇ ਨਹੀਂ। ਕਿਉਂ? ਤੁਹਾਡੇ ਧੀ ਪੁੱਤ ਫਿਰ ਉਹ ਹੋ ਜਾਣਗੇ, ਨੌਕਰੀਆਂ ਤੇ ਲੱਗ ਜਾਣਗੇ, ਇਹਨਾਂ ਨੂੰ ਆਟੇ ਦਾਲ 'ਚ ਕੌਣ ਵੋਟ ਪਾਊਗਾ? ਇਹੋ ਜਿਹੀਆਂ ਕਤੀੜਾਂ ਨੇ ਇਹ। ਹੁਣ ਐਮ ਐਲ ਏ ਬਣ ਕੇ ਤਰੱਕੀ ਕਰਨੀ ਆ, ਨੀਲੀ ਪੱਗ ਵੀ ਬਣਾਤੀ। ਮੈਂ ਕਿਹਾ ਸੀ ਵੀ ਯਾਰ ਥੋੜਾ ਚਿਰ ਪਾਸੇ ਹੋ ਜਾਓ, ਵੀ ਮਨਪ੍ਰੀਤ ਇਆਲੀ ਵਰਗੇ ਸਿਆਣੇ ਲੀਡਰ ਨੇ, ਵਧੀਆ ਮੁੰਡਾ ਉਹ, ਉਹਨੂੰ ਬਣਾ ਦਿਓ ਦੋ ਕੁ ਸਾਲ, ਤੂੰ ਸੂਤ ਹੋ ਜੂਗੀ ਤੁਹਾਡੀ ਪਾਰਟੀ, ਸੂਤ ਹੋ ਜੂ, ਮੁੜ ਕੇ ਲੈ ਲਿਓ ਡਰਾਈਵਰੀ, ਆਪ ਬਹਿ ਜਿਓ ਸੀਟ ਤੇ, ਮਿਲਣੀ ਤਾਂ ਤੁਹਾਨੂੰ ਹੀ ਆ। ਪਰ ਗੱਲ ਕੀ ਆ ਵੀ ਫਿਰ ਬਾਦਲ ਅਕਾਲੀ ਦਲ ਦਾ ਹੋਰ ਹੋ ਜੂਗਾ, ਨੌ ਮਿਟ ਜੂਗਾ। ਵੀਰ ਬੇਨਤੀ ਆ, ਨਾ ਜਲੂਸ ਕੱਢੋ ਪੰਜਾਬ ਦਾ। ਹੁਣ ਤੁਹਾਡੀਆਂ ਵੋਟਾਂ ਨੇ, ਆਪਾਂ ਕੋਈ ਹੁਣ ਅਕਾਲੀ ਦਲ ਨੂੰ ਪਾ ਦਾਂਗੇ, ਇਹਨਾਂ ਤੋਂ ਰੁੱਸੇ ਹੋਏ ਅੱਧੇ ਕੁ ਅੱਧੇ ਕੁ ਆਮ ਆਦਮੀ ਨੂੰ ਪਾ ਦੇਣਗੇ, ਫਿਰ ਦੋ ਦੋ ਜੁੱਟ ਬਣਾ ਲੈਣਗੇ ਇਹ, ਇੱਕ ਇਹ ਵੀ ਰੌਲਾ, ਅੱਧੀਆਂ ਕੁ ਉਹਨੂੰ ਪੈ ਗਈਆਂ, ਅੱਧੀਆਂ ਕੁ ਉਹਨੂੰ ਪੈ ਗਈਆਂ, ਬਾਗੀਆਂ ਨੂੰ ਪੈ ਗਈਆਂ ਤੇ ਕਾਂਗਰਸ ਨੂੰ ਪੈ ਗਈਆਂ, ਤੇ ਡੇਰੇ ਤੇ ਐਸ ਸੀ ਬੀ ਸੀ ਵੋਟ ਲੈ ਕੇ ਬੀਜੇਪੀ ਸਰਕਾਰ ਬਣਾ ਲੂ। ਚਲੋ ਜੀ, ਹੋ ਗਿਆ ਕੰਮ, ਬੈਠੇ ਰਹੋ, ਵਜਾਈ ਜਾਇਓ ਡੰਡੇ, ਫਿਰ ਫਿਰ ਇੱਕ ਦੂਜੇ ਦੀ ਚਿੱਠੀ ਲੱਭੀ ਜਾਇਓ ਵੀ ਕਿਹਦੀ ਚ ਆ, ਕਿਹਦੀ ਚ ਆ, ਵੀ ਮੁੱਖ ਮੰਤਰੀ ਬਣ ਜੇ ਛੇਤੀ, ਐ ਸੁੰਘੀ ਜਾਇਓ ਇੱਕ ਦੂਜੇ ਦੀ, ਸਾਲੇ ਬਣੇ ਐਮ ਐਲ ਏ ਬਣ ਕੇ ਤਰੱਕੀ ਕਰਨ ਦੇ।